ਗੁਰੂ ਘਰ ਜਾ ਕੇ ਸੱਚੇ ਮਨੋਂ ਅਰਦਾਸ ਜੋ ਕਰਦੇ ਨੇ, ਉਹ ਜ਼ਿੰਦਗੀ ਦੀ ਹਰ ਬਾਜ਼ੀ ਜਿੱਤ ਜਾਂਦੇ, ਨਹੀਂ ਕਦੇ ਹਾਰਦੇ ਨੇ। ਗੁਰੂ ਘਰ ਜਾ ਕੇ ਸਭ ਦੁੱਖ ਮਿਟ ਜਾਂਦੇ। ਨਿਮਾਣਾ ਬਣ ਕੇ ਮੰਗਦਾ ਜੋ, ਉਹਨੂੰ ਸਾਰੇ ਸੁੱਖ ਮਿਲ ਜਾਂਦੇ। ਹੰਕਾਰ ਵਿਤਕਰੇ ਖਤਮ ਹੋ ਜਾਂਦੇ। ਸੇਵਾ ਭਾਵ ਜਗ ਜਾਂਦਾ, ਸਭ ਦਾ ਸਤਿਕਾਰ ਵੱਧ ਜਾਂਦਾ। ਪਖੰਡ ਡਰ ਸਭ ਦੂਰ ਹੋ ਜਾਂਦਾ। ਇਸ ਘਰੋਂ ਕਦੇ ਵੀ ਕੋਈ ਭੁੱਖਾ ਨਹੀਂ ਮੁੜਦਾ। ਗੁਰੂ ਬਾਣੀ ਸੁਣ ਕੇ ਹਰ ਕੋਈ ਗੁਰੂ ਦੇ ਸ਼ਬਦਾਂ ਨਾਲ ਹੈ ਜੁੜਦਾ। ਗੁਰੂ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਓਟ ਮਿਲ ਜਾਂਦੀ। ਜ਼ਿੰਦਗੀ ਦੇ ਔਖੇ ਸਫ਼ਰ ਵਿੱਚ ਮੌਤ ਤੋਂ ਪਹਿਲਾਂ ਜ਼ਿੰਦਗੀ ਦੀ ਰਾਹ ਮਿਲ ਜਾਂਦੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ।